ਦੋਸਤੋ, ਆਪਾਂ ਕਿਉਂ ਬਾਰ-ਬਾਰ ਆਪਾਂ ਇੱਕੋ ਗੱਲ ਤੇ ਜ਼ੋਰ ਦਿੰਦੇ ਆ ਕਿ ਆਪਣੀ ਘਰ ਦੀ ਬਣੀ ਹੋਈ ਚੀਜ਼ ਖਾਓ। ਬਾਹਰ ਦਾ ਸਾਰੇ ਚੀਜ਼ਾਂ ਜਿਹੜੀਆਂ ਬਣਦੀਆਂ, ਅੱਜ ਕੱਲ੍ਹ ਕੁਝ ਨਹੀਂ ਪਤਾ ਲੱਗਦਾ ਕੀ ਬਣ ਰਿਹਾ, ਕੀ ਚੀਜ਼ ਪਾ ਕੇ, ਕਿਹੜੇ ਕਿਹੜੇ ਕੈਮੀਕਲ ਪਾ ਕੇ ਉਹਨੂੰ ਤਿਆਰ ਕੀਤਾ ਜਾਂਦਾ। ਸੋ ਦੋਸਤੋ, ਆਹ ਦੇਖੋ, ਇੱਕ ਘੀ ਦਾ ਜਿਹੜਾ ਇੱਕ ਘੀ ਬਣਾਉਣੇ ਵਾਲੀ ਫੈਕਟਰੀ ਫੜੀ ਆ, ਜਿਹੜਾ ਨਕਲੀ ਘੀ, ਦੇਸੀ ਘੀ ਜਿਹੜਾ ਤਿਆਰ ਕਰਦੀ ਨਕਲੀ। ਇਹ ਦੇਸੀ ਘੀ ਦੇਖੋ ਤੁਸੀਂ, ਹਰੇਕ ਬ੍ਰਾਂਡ ਦਾ ਤੁਹਾਨੂੰ ਇੱਥੇ ਮਿਲ ਜੂਗਾ। ਹਰ ਇੱਕ ਬ੍ਰਾਂਡ ਦਾ ਜਿਹੜਾ ਦੇਸੀ ਘੀ ਆ, ਉਹਦਾ ਡੱਬੇ ਤੁਹਾਨੂੰ ਮਿਲ ਜੂਗੇ ਇੱਥੇ। ਤੇ ਦੇਸੀ ਘੀ ਇਹ ਆਪ ਤਿਆਰ ਕਰਦੇ ਆ ਕੈਮੀਕਲ ਪਾ ਕੇ। ਸੋ ਦੋਸਤੋ, ਇਹ ਘੀ ਨੇ ਅੰਦਰ ਜਾ ਕੇ ਆਪਾਂ ਨੂੰ ਬਿਮਾਰ ਹੀ ਕਰਨਾ, ਬਹੁਤ ਜ਼ਿਆਦਾ ਬਿਮਾਰ ਕਰਨਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਣੇ ਘਰ ਦਾ ਦੇਸੀ ਘੀ ਤਿਆਰ ਕਰੋ, ਆਪਣੀ ਚੀਜ਼ ਆਪਣੀ ਆਪ ਤਿਆਰ ਕਰਕੇ ਖਾਓ, ਕਿਉਂਕਿ ਬਾਹਰ ਜੋ ਤੁਹਾਨੂੰ ਮਿਲ ਰਿਹਾ, ਉਹ ਤੁਸੀਂ ਗਰੰਟੀ ਨਹੀਂ ਲੈ ਸਕਦੇ ਕਿ ਉਹ ਕੀ ਆ, ਉਹ 'ਚ ਕੀ ਹੈ, ਕੀ ਨਹੀਂ ਹੈ। ਬ੍ਰਾਂਡ ਦੇ ਨਾਂ ਤੇ ਵੀ ਦੇਖ ਲਓ ਧਾਂਦਲੇਬਾਜ਼ੀ ਹੁੰਦੀ ਆ, ਬ੍ਰਾਂਡ ਵਾਲੇ ਡੱਬੇ ਵਰਤ ਕੇ ਲੋਕਾਂ ਨੂੰ ਬਿਮਾਰ ਕੀਤਾ ਜਾ ਰਿਹਾ ਬਹੁਤ ਸਾਰਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰ ਦਿਓ। ਤੇ ਦੋਸਤੋ, ਐਦਾਂ ਦੀਆਂ ਹੋਰ ਇਨਫੋਰਮੇਸ਼ਨ ਵਾਲੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।